ਅੱਜ ਦਾ ਵਿਸ਼ਾ ਹੈ ਆਤਮਾ ਦੇ ਫਲ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਮੇਰੇ ਭਾਈ ਭੈਣੋ, ਅੱਜ ਫਿਰ ਤੁਹਾਡੀ ਸੇਵਾ ਦੇ ਵਿੱਚ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਟੌਪਿਕ ਹੈ ਆਤਮਾ ਦੇ ਫਲ। ਤੇ ਆਤਮਾ ਦੇ ਫਲ ਕੀ ਹਨ, ਅਸੀਂ ਬਾਈਬਲ ਦੇ ਵਿੱਚੋਂ ਪੜ੍ਹਾਂਗੇ ਅਤੇ ਬੜੇ ਧਿਆਨ ਦੇ ਨਾਲ ਇਹਨਾਂ ਗੱਲਾਂ ਨੂੰ ਸੁਣਾਂਗੇ ਤੇ ਵਿਚਾਰਾਂਗੇ। ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲ੍ਹੋ। ਗਲਾਤੀਆ ਦੀ ਪੱਤਰੀ, ਸੰਤ ਪੌਲਸ ਦੇ ਦੁਆਰਾ ਲਿਖੀ ਗਈ ਪੱਤਰੀ ਹੈ। ਗਲਾਤੀਆਂ ਦੀ ਪੱਤਰੀ 5 ਅਧਿਆਇ ਉਹਦਾ 22 ਵਚਨ, ਉਸ ਜਗ੍ਹਾ ਤੇ ਲਿਖਿਆ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ। ਆਮੀਨ, ਹਾਲੇਲੂਇਆ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ, ਪਰ ਆਤਮਾ ਦਾ ਫਲ ਇਹ ਹੈ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹ 9 ਫਲ ਨੇ ਆਤਮਾ ਦੇ। ਔਰ ਪਹਿਲਾ ਫਲ ਹੈ ਪ੍ਰੇਮ। ਜਿਸ ਇਨਸਾਨ ਦੇ ਕੋਲ, ਜਿਹੜਾ ਕਹਿੰਦਾ ਮੇਰੇ ਤੋਂ ਪਵਿੱਤਰ ਆਤਮਾ ਦਾ ਦਾਨ ਏ, ਉਹਦੀ ਨਿਸ਼ਾਨੀ ਏ, ਉਹਦੇ ਅੰਦਰ ਜਿਹੜਾ ਫਲ ਏ, ਉਹ ਜਿਹੜਾ ਫਰੂਟ ਏ, ਉਹ ਇਹ ਹੈ ਪਿਆਰ। ਕਿਉਂਕਿ ਹਰੇਕ ਦਰਖਤ ਆਪਣੇ ਫਲਾਂ ਤੋਂ ਪਹਿਚਾਣਿਆ ਜਾਂਦਾ। ਇਸੇ ਤਰ੍ਹਾਂ ਆਤਮਾ ਦੇ ਵੀ ਫਲ ਹੈ। ਕਈ ਲੋਕਾਂ ਦੇ ਕੋਲ ਭ੍ਰਿਸ਼ਟ ਆਤਮੇ ਨੇ, ਪਰ ਨਾਮ ਦੇ ਰਹੇ ਪਵਿੱਤਰ ਆਤਮਾ ਦਾ, ਕਿਉਂਕਿ ਉਹਨਾਂ ਦੇ ਅੰਦਰ ਗੁਣ ਨਹੀਂ ਹੈਗੇ ਆਤਮਾ ਦੇ। ਕੋਈ ਉਹਨਾਂ ਦੇ ਵਿਰੁੱਧ ਕੋਈ ਗੱਲ ਕਰਦਾ, ਬੜੀ ਜੈਲਸੀ ਦੇ ਨਾਲ ਭਰ ਜਾਂਦੇ ਨੇ। ਉਹਨਾਂ ਨੂੰ ਕੋਈ ਬੋਲ ਦਿੰਦਾ ਆ, ਉਹਨਾਂ ਅੰਦਰ ਛੇਤੀ ਨਾਲ ਕ੍ਰੋਧ ਆ ਜਾਂਦਾ। ਕਹਿੰਦੇ ਮੇਰੇ ਉੱਤੇ ਆਤਮਾ ਆ, ਮੇਰੀ ਜ਼ਿੰਦਗੀ ਵਿੱਚ ਆਤਮਾ ਆ। ਪਰ ਮੇਰੇ ਭਾਈ ਭੈਣੋ, ਆਤਮਾ ਦੇ ਫਲ ਨਜ਼ਰ ਆਉਣੇ ਚਾਹੀਦੇ ਆ। ਬਾਈਬਲ 'ਚ ਲਿਖਿਆ, ਪਹਿਲਾ ਫਲ ਏ ਪ੍ਰੇਮ ਤੇ ਦੂਜਾ ਫਲ ਏ ਆਨੰਦ। ਜਿਸ ਦੇ ਕੋਲ ਪਰਮੇਸ਼ਵਰ ਦਾ ਆਤਮਾ ਏ, ਉਹ ਪਿਆਰ ਕਰਦਾ ਸਭ ਨੂੰ ਔਰ ਆਨੰਦ ਤੇ ਖੁਸ਼ੀ ਵਿੱਚ ਰਹਿੰਦਾ ਏ। ਔਰ ਉਹਦੇ ਤੀਸਰਾ ਫਲ ਏ ਸ਼ਾਂਤੀ। ਉਹਦੇ ਕੋਲ ਸ਼ਾਂਤੀ ਏ ਸੱਚੀ। ਉਹ ਕਿਸੇ ਦੀ ਗੱਲ ਨੂੰ ਸੁਣ ਕੇ ਆਪਣੀ ਸ਼ਾਂਤੀ ਨਹੀਂ ਗਵਾਉਂਦਾ, ਉਹਦੇ ਕੋਲ ਸ਼ਾਂਤੀ ਏ। ਔਰ ਚੌਥੀ ਗੱਲ ਏ, ਚੌਥਾ ਫਲ ਏ ਧੀਰਜ। ਉਹ ਹਮੇਸ਼ਾ ਧੀਰਜ ਦੇ ਨਾਲ ਬਣਿਆ ਰਹਿੰਦਾ ਏ। ਉਹ ਇੱਧਰ ਉੱਧਰ ਵੇਖ ਕੇ, ਆਸੇ-ਪਾਸੇ ਲੋਕਾਂ ਨੂੰ ਦੇਖ ਕੇ, ਉਹਨਾਂ ਨੂੰ ਵੇਖ ਕੇ ਵੀ ਉਹ ਅੱਗੇ ਵਧਦੇ ਪਏ, ਉਹਨਾਂ ਵੱਲ ਵੇਖ ਕੇ ਆਪਣੀ ਚਾਲ ਨਹੀਂ ਬਦਲਦਾ, ਉਹਨਾਂ ਵੱਲ ਵੇਖ ਕੇ ਉਹਨਾਂ ਵਾਂਗਰ ਨਹੀਂ ਚੱਲਦਾ, ਬਲਕਿ ਉਹ ਧੀਰਜ ਨਾਲ ਤੁਰਿਆ ਰਹਿੰਦਾ ਏ। ਅਗਲਾ ਫਲ ਏ ਦਿਆਲਗੀ। ਉਹ ਸਭ ਤੇ ਦਇਆ ਕਰਦਾ ਏ। ਉਹਦਾ ਮਨ ਦਿਆਲਗੀ ਦੇ ਨਾਲ ਭਰਿਆ ਹੋਇਆ, ਜਿਹਦੇ ਕੋਲ ਪਵਿੱਤਰ ਆਤਮਾ ਏ। ਔਰ ਜਿਹਦੇ ਕੋਲ ਪਵਿੱਤਰ ਆਤਮਾ ਏ, ਉਸ ਤੋਂ ਅਗਲਾ ਫਲ ਏ ਜੋ ਛੇਵਾਂ ਫਲ ਏ ਭਲਾਈ। ਛੇਵਾਂ ਫਲ ਕੀ ਏ? ਭਲਾਈ ਹੈ। ਉਹ ਸਦਾ ਭਲਾ ਕਰਦਾ ਏ। ਪਵਿੱਤਰ ਆਤਮਾ ਦਾ ਜਿਹਦੇ ਕੋਲ ਫਲ ਏ, ਉਹ ਸਦਾ ਲੋਕਾਂ ਦਾ ਭਲਾ ਕਰਦਾ ਏ। ਔਰ ਸੱਤਵਾਂ ਫਲ ਏ ਵਫਾਦਾਰੀ। ਉਹ ਹਰੇਕ ਗੱਲ ਵਿੱਚ ਵਫਾਦਾਰ ਰਹਿੰਦਾ ਜਿਹਦੇ ਕੋਲ ਪਰਮੇਸ਼ਵਰ ਦਾ ਆਤਮਾ ਏ, ਜਿਹਦੇ ਕੋਲ ਪਵਿੱਤਰ ਆਤਮਾ ਦੀ ਭਰਪੂਰੀ ਏ, ਉਹ ਹਮੇਸ਼ਾ ਵਫਾਦਾਰ ਰਹਿੰਦਾ। ਭਾਵੇਂ ਉਹ ਆਪਣੇ ਮਾਲਕ ਦੇ ਅਧੀਨ ਕੰਮ ਕਰਦਾ ਆ, ਭਾਵੇਂ ਕਿਸੇ ਕੰਪਨੀ ਦੇ ਵਿੱਚ ਕੰਮ ਕਰਦਾ ਆ, ਭਾਵੇਂ ਉਹ ਖੇਤਾਂ ਵਿੱਚ ਕੰਮ ਕਰਦਾ ਆ, ਭਾਵੇਂ ਉਹ ਪ੍ਰਭੂ ਦੀ ਸੇਵਾ ਕਰਦਾ ਆ, ਭਾਵੇਂ ਉਹ ਕੋਈ ਵੀ ਕਰਦਾ, ਉਹ ਹਰੇਕ ਚੀਜ਼ ਨੂੰ ਵਫਾਦਾਰੀ ਦੇ ਨਾਲ ਕਰਦਾ ਏ। ਇਹ ਸੱਤਵਾਂ ਫਲ ਸੀ ਵਫਾਦਾਰੀ ਦਾ। ਔਰ ਅੱਠਵਾਂ ਫਲ ਏ ਨਰਮਾਈ। ਉਹ ਸਖਤ ਸੁਭਾਅ ਨਹੀਂ ਹੁੰਦੇ ਜਿਨ੍ਹਾਂ ਕੋਲ ਰੱਬ ਦਾ ਆਤਮਾ ਹੁੰਦਾ ਏ। ਉਹਨਾਂ ਦੇ ਮਨਾਂ ਅੰਦਰ ਨਰਮਾਈ ਹੁੰਦੀ, ਨਰਮ ਹਿਰਦੇ ਹੁੰਦੇ ਆ, ਨਰਮਿਆਈ ਦੇ ਨਾਲ ਗੱਲ ਕਰਦੇ ਨੇ, ਕਾਹਲੇ ਨਹੀਂ ਪੈਂਦੇ ਬੋਲਣ ਦੇ ਵਿੱਚ, ਕ੍ਰੋਧਿਤ ਨਹੀਂ ਹੁੰਦੇ ਬੋਲਣ ਦੇ ਵਿੱਚ, ਗੁੱਸੇ ਨਾਲ ਨਹੀਂ ਭਰਦੇ ਉਹ ਬੋਲਣ ਦੇ ਵਿੱਚ। ਉਹ ਨਰਮਾਈ ਦੇ ਨਾਲ ਹਰੇਕ ਤਿੱਖੀ ਤੋਂ ਤਿੱਖੀ ਗੱਲ ਦਾ ਵੀ ਜਵਾਬ ਉਹ ਨਰਮਾਈ ਨਾਲ ਦਿੰਦੇ ਨੇ, ਜਿਨ੍ਹਾਂ ਕੋਲ ਰੱਬ ਦਾ ਰੂਹ ਹੁੰਦਾ ਏ। ਔਰ ਵਚਨ ਕਹਿੰਦਾ ਲਾਸਟ ਫਲ ਜਿਹੜਾ ਨੌਵਾਂ ਫਲ ਏ ਪਵਿੱਤਰ ਆਤਮਾ ਦਾ, ਉਹ ਹੈ ਸੰਜਮ। ਸੰਜਮ ਦਾ ਮਤਲਬ ਹੈ ਆਪਣੇ ਆਪ ਉੱਤੇ ਸੰਜਮ ਕਰਨਾ, ਆਪਣੇ ਆਪ ਤੇ ਸੰਜਮ ਰੱਖਣਾ, ਆਪਣੇ ਆਪ ਉੱਤੇ ਕੰਟਰੋਲ ਰੱਖਣਾ। ਇੰਗਲਿਸ਼ ਵਰਡ ਇਹਦੇ ਵਿੱਚ ਸੈਲਫ ਕੰਟਰੋਲ। ਸੈਲਫ ਕੰਟਰੋਲ ਦਾ ਮਤਲਬ ਆਪਣੇ ਆਪ ਤੇ ਕੰਟਰੋਲ ਕਰਨਾ। ਮੇਰੇ ਭਾਈ ਭੈਣੋ, ਪਵਿੱਤਰ ਆਤਮਾ ਦਾ ਦਾਨ ਜਿਨ੍ਹਾਂ ਦੇ ਕੋਲ ਹੈ, ਉਹਨਾਂ ਨੂੰ ਆਪਣੇ ਸਰੀਰਾਂ ਉੱਤੇ ਵੱਸ ਏ। ਉਹ ਆਪਣੇ ਆਪ ਉੱਤੇ ਕੰਟਰੋਲ ਕਰਦੇ ਆ, ਉਹ ਆਪਣੀ ਜੀਭ ਉੱਤੇ ਕੰਟਰੋਲ ਕਰ ਜਾਂਦੇ ਨੇ, ਉਹ ਬੋਲਣ ਤੇ ਕੰਟਰੋਲ ਕਰ ਜਾਂਦੇ ਨੇ, ਉਹ ਵੇਖਣ ਤੇ ਸੁਣਨ ਤੇ ਕੰਟਰੋਲ ਕਰ ਜਾਂਦੇ ਨੇ, ਉਹ ਖਾਣ ਪੀਣ ਤੇ ਵੀ ਕੰਟਰੋਲ ਕਰ ਜਾਂਦੇ ਨੇ। ਪਤਾ ਡਾਕਟਰ ਨੇ ਕਿਹਾ ਹੈ ਮਿੱਠਾ ਨਹੀਂ ਖਾਣਾ, ਸ਼ੂਗਰ ਹੋਊਗੀ, ਪਰ ਕਈਆਂ ਦਾ ਕੰਟਰੋਲ ਹੀ ਨਹੀਂ। ਉਹ ਰੱਜ ਰੱਜ ਕੇ ਮਿੱਠਾ ਖਾਂਦੇ ਨੇ, ਰੱਜ ਰੱਜ ਕੇ ਮਿੱਠਾ ਖਾਂਦੇ ਨੇ। ਕਈਆਂ ਦਾ ਕੰਟਰੋਲ ਹੀ ਨਹੀਂ ਆਪਣੇ ਆਪ। ਡਾਕਟਰ ਨੇ ਕਿਹਾ ਫਰਾਈ ਚੀਜ਼ਾਂ ਨਹੀਂ ਖਾਣੀਆਂ, ਪਰ ਉਹ ਫਿਰ ਵੀ ਖਾਂਦੇ ਨੇ। ਮੇਰੇ ਭਾਈ ਭੈਣੋ, ਇਹ ਸੈਲਫ ਕੰਟਰੋਲ ਨਹੀਂ ਹੈਗਾ। ਪਵਿੱਤਰ ਆਤਮਾ ਦਾ ਫਲ ਏ ਸੈਲਫ ਕੰਟਰੋਲ। ਜਿਨ੍ਹਾਂ ਦੇ ਕੋਲ ਪਵਿੱਤਰ ਆਤਮਾ ਦਾ ਸੰਜਮ ਨਾਮ ਦਾ ਫਲ ਏ, ਉਹ ਆਪਣੇ ਸਰੀਰ ਤੇ ਔਰ ਆਪਣੀ ਰੂਹ ਤੇ ਔਰ ਆਪਣੇ ਚਾਲ ਚੱਲਣ ਤੇ, ਆਪਣੇ ਸਰੀਰ ਦੇ ਅੰਗਾਂ ਦੇ ਉੱਤੇ ਉਹਨਾਂ ਨੂੰ ਪੂਰਾ ਕੰਟਰੋਲ ਹੈ। ਅੱਜ ਅਸੀਂ ਆਤਮਾ ਦੇ ਫਲ, ਕਿੰਨੇ ਆਤਮਾ ਦੇ ਫਲ ਹੈ? 9 ਆਤਮਾ ਦੇ ਫਲ ਹੈ। ਤੇ ਜੇ ਇਹ ਫਲ ਮਨੁੱਖ ਦੇ ਅੰਦਰ ਹੈ, ਉਹਦੇ ਕੋਲ ਪਰਮੇਸ਼ਵਰ ਦਾ ਆਤਮਾ, ਰੱਬ ਦਾ ਰੂਹ ਹੈ। ਔਰ ਜਿਹਦੇ ਅੰਦਰ ਇਹ ਫਲ ਨਹੀਂ, ਉਹ ਜਿੰਨਾ ਮਰਜ਼ੀ ਦਾਅਵਾ ਕਰੇ, ਮੈਂ ਪਵਿੱਤਰ ਆਤਮਾ 'ਚ ਗਾਉਂਦਾ ਆ, ਮੈਂ ਪਵਿੱਤਰ ਆਤਮਾ 'ਚ ਵਜਾਉਂਦਾ ਆ, ਮੈਂ ਪਵਿੱਤਰ ਆਤਮਾ 'ਚ ਦੁਆ ਕਰਦਾ ਆ, ਉਹਦੇ ਕੋਲ ਪਵਿੱਤਰ ਆਤਮਾ ਨਹੀਂ ਹੈ। ਆਮੀਨ।